ਸ੍ਰੀ ਰਾਗ ਮਹੱਲਾ ਪਹਿਲਾ। ਜਪ ਤਪ ਸੰਜਮ ਸਾਧੀਐ, ਤੀਰਥ ਕੀਚੈ ਵਾਸ। ਪੁੰਨ ਦਾਨ ਚੰਗਿਆਈਆਂ, ਬਿਨ ਸਾਚੇ ਕਿਆ ਤਾਸ। ਜੇਹਾ ਰਾਧੇ ਤੇਹਾ ਲੂਣੇ, ਬਿਨ ਗੁਣ ਜਨਮ ਵਿਨਾਸ਼। ਮੁੰਦੇ ਗੁਣ ਦਾਸੀ ਸੁਖ ਹੋਏ, ਅਵਗੁਣ ਤਿਆਗ ਸਮਾਈਐ। ਗੁਰਮਤਿ ਪੂਰਾ ਸੋਏ। ਰਹਾਉ। ਵਿਣ ਰਾਸੀ ਵਪਾਰੀਐ, ਤੱਕੇ ਕੁੰਡਾ ਚਾਰ। ਮੂਲ ਨਾ ਬੂਝੇ ਆਪਣਾ, ਵਸਤ ਰਹੀ ਘਰ ਬਾਰ। ਵਿਣ ਵਖਰ ਦੁਖ ਅਗਲਾ, ਕੂੜ ਮੁਟੇ ਕੂੜਿਆਰ। ਲਾਹਾ ਐਨਸ ਨਉ ਤਣਾ, ਪਰਖੇ ਰਤਨ ਵਿਚਾਰ। ਵਸਤ ਲਹੀ ਕਰ ਆਪਣੇ, ਚੱਲੈ ਕਾਰਜ ਸਾਰ। ਵਣਜਾਰਿਆਂ ਸੋ ਵਣਜ ਕਰ, ਗੁਰਮੁਖ ਬ੍ਰਹਮ ਵਿਚਾਰ। ਸੰਤਾ ਸੰਗਤ ਪਾਈਐ, ਜੇ ਮੇਲੇ ਮੇਲਣ ਹਾਰ। ਮਿਲਿਆ ਹੋਏ ਨਾ ਵਿਛੜੈ, ਜਿਸ ਅੰਤਰ ਜੋਤਿ ਅਪਾਰ। ਸੱਚੇ ਆਸਣ ਸੱਚ ਰਾਹੇ, ਸੱਚੇ ਪ੍ਰੇਮ ਪਿਆਰ। ਜਿਨੀ ਆਪ ਪਛਾਣਿਆ, ਘਰ ਮੇ ਮੈਲ ਸਤਾਈ। ਸੱਚੇ ਸੇਤੇ ਰਤੀਆਂ, ਸੱਚੋ ਪੱਲੇ ਪਾਈ। ਤੇਰੇ ਭਵਾਨ ਸੋ ਪ੍ਰਭ ਜਾਣੀਐ, ਸਾਚੋ ਸਾਚੈ ਨਾਈ।
ਸਾ ਧਨ ਖਰੀ ਸੁਹਾਵਣੀ, ਜਿਨ ਪਿਰ ਜਾਤਾ ਸੰਗ। ਮਹਿਲੀ ਮਹਿਲ ਬੁਲਾਈਐ, ਸੋ ਪਿਰ ਰਾਵੈ ਰੰਗ। ਸੱਚ ਸੁਹਾਗਣ ਸਾ ਭਲੀ, ਪਿਰ ਮੋਹੀ ਗੁਣ ਸੰਗ। ਭੂਲੇ ਭੋਲੇ ਤਲ ਚੜ੍ਹਾਂ, ਤਲ ਚੜ੍ਹ ਡੂੰਗਰ ਜਾਉ। ਬਣ ਮੈਂ ਭੂਲੀ ਜੇ ਫਿਰਾਂ, ਬਿਨ ਗੁਰ ਬੂਝ ਨ ਪਾਉ। ਨਾਵ ਭੂਲਾਂ ਜੇ ਫਿਰਾਂ, ਫਿਰ ਫਿਰ ਆਵੋ ਜਾਉ। ਪੂਛੋ ਜਾਏ ਪਧਾਨੁਆ, ਚੱਲੇ ਚਾਕਰ ਹੋਈ। ਰਾਜਣ ਜਾਣੇ ਆਪਣਾ, ਦਰ ਕਰ ਟਾਕ ਨ ਹੋਈ। ਨਾਨਕ ਏਕੋ ਰਬ ਰਹੀਆ, ਦੂਜਾ ਅਵਰ ਨ ਕੋਈ। ਸ੍ਰੀ ਰਾਗ ਮਹੱਲਾ ਪਹਿਲਾ। ਗੁਰ ਤੇ ਨਿਰਮਲ ਜਾਣੀਐ, ਨਿਰਮਲ ਦੇਹ ਸਰੀਰ। ਨਿਰਮਲ ਸਾਚੋ ਮਨ ਵਸੇ, ਸੋ ਜਾਣੇ ਅਬ ਪੀਰਾ। ਸਹਿਜ ਤੇ ਸੁਖ ਅਗਲ, ਨਾ ਲਾਗੇ ਜਮ ਤੀਰ। ਭਾਈ ਰੇ ਮੈਲ ਨਾਹੀ ਨਿਰਮਲ ਜਲ ਨਾਈ। ਨਿਰਮਲ ਸਾਚਾ ਏਕ ਤੂੰ, ਹੋਰ ਮੈਲ ਭਰੀ ਸਭ ਜਾਈ। ਰਹਾਉ। ਹਰ ਕਾ ਮੰਦਰ ਸੋਹਣਾ, ਕੀਆ ਕਰਨੈ ਹਾਰ। ਰਵ ਸਸ ਦੀਪ ਅਜੋਤ ਅਨੂਪ, ਤਿਰਭਵਨ ਜੋਤ ਅਪਾਰ। ਹਾਟ ਪਟਨ ਗੜ ਕੋਟੜੀ, ਸੱਚ ਸੌਦਾ ਵਪਾਰ। ਗਿਆਨ ਅੰਜਨ ਭੈ ਭੰਜਣਾ, ਦੀਕ ਨਰੰਜਨ ਭਾਈ। ਗੁਪਤ ਪ੍ਰਗਟ ਸਭ ਜਾਣੀਐ, ਜੇ ਮਨ ਰਾਖੈ ਠਾਈ। ਐਸਾ ਸਤਿਗੁਰ ਜੀ ਮਿਲੇ, ਤਾਂ ਸਹਿਜੇ ਲਏ ਮਿਲਾਈ।
ਕਸ ਕਸਵੱਟੇ ਲਾਈਐ, ਪਰਖੇ ਹਿਤ ਚਿਤ ਲਾਈ। ਖੋਟ ਟੌਰ ਨ ਪਾਈਨੀ, ਖਰੇ ਖਜ਼ਾਨੇ ਪਾਈ। ਆਸ ਅੰਦੇਸਾ ਦੂਰ ਕਰ, ਯੋ ਮਲ ਜਾਏ ਸਮਾਈ। ਸੁਖ ਕੋ ਮੰਗੇ ਸਭ ਕੋ, ਦੁਖ ਨ ਮੰਗੇ ਕੋਈ। ਸੁਖੇ ਕੋ ਦੁਖ ਅਗਲਾ, ਮਨ ਮੁਖ ਬੋਝ ਨ ਹੋਏ। ਸੁਖ ਦੁਖ ਸਮ ਕਰ ਜਾਣੀਐ, ਸ਼ਬਦ ਭੇਦ ਸੁਖ ਹੋਏ। ਵੇਦ ਪੁਕਾਰੇ ਵਾਚੀਐ, ਬਾਣੀ ਬ੍ਰਹਮ ਬਿਆਸ। ਮੋਣ ਜਨ ਸੇਵਕ ਸਾਧਕਾ, ਨਾਮ ਰਤੇ ਗੁਣ ਤਾਸ। ਸੱਚ ਰਤੇ ਸੇ ਜਿਣ ਗਏ, ਹਉ ਸਦ ਬਲਿਹਾਰੈ ਜਾਸ। ਚੌ ਜੁਗ ਮੈਲੇ ਮਲ ਭਰੇ, ਜਿਨ ਮੁਖ ਨਾਮ ਨ ਹੋਏ। ਭਗਤੀ ਭਾਈ ਵਿਹੂਣਿਆ, ਮੋਹ ਕਾਲਾ ਪਤ ਖੋਏ। ਜਿਨੀ ਨਾਮ ਵਸਾਣਿਆ, ਅਵਗੁਣ ਮੁਠੇ ਰੋਏ। ਖੋਜਤ ਖੋਜਤ ਪਾਈਆਂ, ਡਰ ਕਰ ਮੇਲੈ ਸਜਾਈ। ਆਪ ਪਛਾਣੇ ਘਰ ਵਸੈ, ਹਉਮੈ ਤ੍ਰਿਸ਼ਨਾ ਜਾਈ। ਨਾਨਕ ਨਿਰਮਲ ਊਜਲੇ, ਜੋ ਰਾਤੇ ਹਰ ਨਾਈ। ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਭੂਲੇ ਬਾਵਰੇ, ਗੁਰ ਕੇ ਚਰਣੀ ਲਾਗ। ਹਰ ਜਪ ਨਾਮ ਧਿਆਏ ਤੋਂ, ਜਮ ਡਰ ਪੈ ਦੁਖ ਭਾਗ। ਦੂਖ ਕਣੋ ਦੁਹਾਗਣੀ, ਕਿਉ ਥਿਰ ਰਹੇ ਸੁਹਾਗ।
ਭਾਇ ਰੇ ਅਵਰ ਨਾਹੀ ਮੈਂ ਥਾਉ। ਮੈਂ ਤਨ ਨਾਮ ਨਿਧਾਨ ਹੈ, ਗੁਰ ਦੀਆ ਬਲ ਜਾਉ। ਰਹਾਉ। ਗੁਰਮਤਿ ਪਤ ਸੁਬਾਸ ਹੈ, ਤਿਸ ਤਿਸ ਕੈ ਸੰਗ ਮਿਲਾਉ। ਤਿਸ ਬਿਨ ਘੜੀ ਨਾ ਜੀਵੋ, ਬਿਨ ਨਾਵੇ ਮਰ ਜਾਉ। ਮੈਂ ਅੰਧਲੇ ਨਾਮ ਨ ਵੇਸਰੀ, ਟੇਕ ਟਿਕੇ ਘਰ ਜਾਉ। ਗੁਰੂ ਜਿਨਾ ਕਾ ਅੰਧਲਾ, ਚੇਲੇ ਨਾਹੀ ਠਾਉ। ਬਿਨ ਸਤਿਗੁਰ ਨਾਉ ਨ ਪਾਈਐ, ਬਿਨ ਨਾਵੇ ਕਿਆ ਸਵਾਉ। ਆਪ ਗਿਆ ਪਛਤਾਵਣਾ, ਜੋ ਸੁੰਘੇ ਘਰ ਕਾਉ। ਬਿਨ ਨਾਮੇ ਦੁਖ ਦੇਹਰੀ, ਜੋ ਕੱਲਰ ਕੀ ਭੀਤਾ। ਤਬ ਲਗ ਮਹਿਲ ਨ ਪਾਈਐ, ਜਬ ਲਗ ਸਾਚ ਨ ਚੀਤਾ। ਸ਼ਬਦ ਰਪੇ ਘਰ ਪਾਈਐ, ਨਿਰਬਾਣੀ ਪਦ ਨੀਤਾ। ਹਉ ਗੁਰ ਪੂਛੋ ਆਪਣਾ, ਗੁਰ ਪੂਛ ਕਾਰ ਕਮਾਉ। ਸ਼ਬਦ ਸਲਾਹੀ ਮਨ ਵਸੈ, ਹਉਮੈ ਦੁਖ ਜਲ ਜਾਉ। ਸਹਿਜ ਹੋਏ ਮਿਲਾਵੜਾ, ਸਾਚੇ ਸਾਚ ਮਿਲਾਓ। ਸ਼ਬਦ ਰਤੇ ਸੇ ਨਿਰਮਲੇ, ਤਜ ਕਾਮ ਕ੍ਰੋਧ ਹੰਕਾਰ। ਨਾਮ ਸਲਾਹਣ ਸਾਧ ਸਦਾ, ਹਰ ਰਾਖੋ ਉਰ ਧਾਰ। ਸੋ ਕੋ ਮਨੋ ਵਸਾਰੀਐ, ਸਭ ਜੀਆਂ ਕਾ ਆਧਾਰ। ਸ਼ਬਦ ਮਰੇ ਸੋ ਮਰ ਰਹੈ, ਫਿਰ ਮਰੈ ਨ ਦੂਜੀ ਵਾਰ। ਸੋ ਕੋ ਮਨੋ ਵਸਾਰੀਐ, ਸਭ ਜੀਆਂ ਕਾ ਆਧਾਰ।
ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨਾ ਦੂਜੀ ਵਾਰ।